ਪਾਕਿਸਤਾਨ ਅਤੇ ਅਫਗਾਨਿਸਤਾਨ ਦੀਆਂ ਫੌਜਾਂ ਵਿੱਚ ਕਰ ਕੱਲ ਛੜੀਆਂ ਛੜਪਾਂ ਨੇ ਜਿਹੜੀਆਂ ਜਿਹਦੇ 'ਚ ਦੋਵਾਂ ਨੇ ਦਾਅਵੇ ਕੀਤੇ ਨੇ ਕਿ ਉਹਨਾਂ ਨੇ ਇੱਕ ਦੂਜੇ ਦੇ ਟਿਕਾਣੇ ਦੇ ਉੱਤੇ ਤਾਬੜ ਤੋੜ ਹਮਲੇ ਕੀਤੇ ਨੇ ਹੁਣ ਉਹਨਾਂ ਦੇ ਵਿੱਚ 48 ਘੰਟੇ ਦੀ ਜੰਗਬੰਦੀ ਜਾਂ ਲੜਾਈ ਦੀ ਰੋਕ ਹੈ ਜਿਹੜੀ ਉਹਦੇ ਤੇ ਦੋਵੇਂ ਮੁਲਕ ਨੇ ਜਿਹੜੇ ਉਹ ਇੱਕ ਹੋ ਗਏ ਨੇ ਯਾਦ ਰੱਖੇ ਕਿ ਇਹ ਹਮਲੇ ਨੇ ਜਿਹੜੇ ਇਹਨਾਂ ਤੋਂ ਬਾਅਦ ਪਾਕਿਸਤਾਨੀ ਇਲਾਕੇ ਕੁਰਮ ਅਤੇ ਕੁਝ ਹੋਰ ਜਿਹੜੀਆਂ ਸਰਦੀ ਚੌਕੀਆਂ ਸਨ ਉਹਨਾਂ ਤੇ ਅਫਗਾਨ ਫੌਜਾਂ ਵੱਲੋਂ ਪਹਿਲਾ ਛੇੜਛਾੜ ਕਰਨ ਫਾਇਰਿੰਗ ਕਰਨ ਜਾਂ ਹਮਲਾ ਕਰਨ ਦੀਆਂ ਇਤਲਾਮ ਹਸਨ ਜਿਹਦੇ ਤੋਂ ਬਾਅਦ ਪਾਕਿਸਤਾਨ ਵੱਲੋਂ ਅਫਗਾਨਿਸਤਾਨ ਦੇ ਇਲਾਕੇ ਕੰਧਾਰ ਔਰ ਕਾਬਲ ਦੇ ਵਿੱਚ ਐਸੇ ਟਿਕਾਣੇ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਜਿਨ੍ਹਾਂ ਦੇ ਬਾਰੇ ਪਾਕਿਸਤਾਨ ਦਾ ਇਹ ਆਖਣਾ ਹੈ ਕਿ ਇਹ ਉਹ ਲੜਾਕੂਆਂ ਦੇ ਟਿਕਾਣੇ ਨੇ ਜਿਹੜੇ ਇੱਥੋਂ ਉੱਠ ਕੇ ਪਾਕਿਸਤਾਨ 'ਚ ਸਰਦੀ ala ਕਰਕੇ ਚੌਕੀਆਂ ਦੇ ਉੱਤੇ ਫੌਜੀਆਂ ਦੇ ਉੱਤੇ ਫੋਰਸਿਸ ਦੇ ਉੱਤੇ ਹਮਲਾ ਕਰਦੇ ਨੇ ਯਾਨੀ ਇਹ ਪਾਬੰਦੀ ਲੱਗੀ ਤਨਜ਼ੀਮ ਤਹਿਰੀਕ-ਏ-ਤਾਲੀਬਾਨ ਪਾਕਿਸਤਾਨ ਦੇ ਟਿਕਾਣੇ ਨੇ ਜਦ ਕਿ ਅਫਗਾਨਿਸਤਾਨ ਦਾ ਇਹ ਆਖਣਾ ਹੈ ਕਿ ਇਹ ਹਮਲੇ ਨੇ ਜਿਹੜੇ ਇਹ ਪਾਕਿਸਤਾਨ ਨੇ ਤਾਲੀਬਾਨ ਫੌਜੀ ਟਿਕਾਣ ਜੀ ਛੋਣੀਆਂ ਜਿਹੜੀਆਂ ਉਹਨਾਂ ਦੇ ਉੱਤੇ ਕੀਤੇ ਨੇ ਦੋਵੇਂ ਮੁਲਕ 48 ਘੰਟਿਆਂ ਲਈ ਜੰਗਬੰਦੀ ਤੇ ਤਾਂ ਰਾਜ਼ੀ ਹੋ ਗਏ ਨੇ ਪਰ ਅਫਗਾਨਿਸਤਾਨ ਵਾਲੇ ਪਾਸਿਓਂ ਆਉਂਡੀਆਂ ਅਤਲਾਵਾ ਦੱਸ ਰੀਆਂ ਨੇ ਕਿ ਉਹਨਾਂ ਨੇ ਬੱਕਰਬੰਦ ਗੱਡੀਆਂ ਨੇ ਜਿਹੜੀਆਂ ਉਹ ਸਰਦੀ ਰਾਹਦਾਰੀ ਹੈ ਜਿਹੜੀ ਉਹਦੇ ਤੇ ਲਿਆ ਕੇ ਖੜੀਆਂ ਕਰ ਦਿੱਤੀਆਂ ਨੇ ਜਦਕਿ ਪਾਕਿਸਤਾਨ ਦੇ ਜ਼ਰੀਏ ਦੱਸਰੇ ਨੇ ਕਿ 48 ਘੰਟਿਆਂ ਦੀ ਜੰਗਬੰਦੀ ਹੈ ਜਿਹੜੀ ਇਹਦੇ ਚ ਦੋਵੇਂ ਮੁਲਕ ਕੋਈ ਸੋਚ ਵਿਚਾਰ ਕਰਕੇ ਕੋਈ ਹੱਲ ਕੱਢਣ ਵਾਲੇ ਮਾਮਲੇ ਨੇ ਜਿਹੜੇ ਉਹਦੇ ਤੇ ਗੱਲਬਾਤ ਨੂੰ ਅੱਗੇ ਟੋਰਣਗੇ ਪਰ ਲਗਾਤਾਰ ਦੋਵੇਂ ਮੁਲਕਾਂ ਲੋ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਹੈ ਜਿਹੜੀ ਉਹ ਵੀ ਲਗਾ